ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਸਵਾਗਤ ਹੈ ਤੁਹਾਡਾ ਨੂਰ ਬਲੌਗ ਚੈਨਲ ਤੇ। ਲਓ ਜੀ, ਗਿਆਰਾਂ ਵੱਜ ਗਏ, ਮੈਂ ਪੀ ਕੇ ਹਟੀ ਹਾਂ ਚਾਹ। ਘਰ ਦੇ ਸਾਰੇ ਕੰਮ ਕਰਨ ਤੋਂ ਬਾਅਦ ਕੱਪੜੇ ਤੈਅ ਕਰਨ ਵਾਲੇ ਪਏ ਸੀ, ਉਹ ਕਰਕੇ ਹਟੀ ਹਾਂ ਅਤੇ ਨਾਲੇ ਦੋ ਭੈਣਾਂ ਆ ਗਈਆਂ, ਉਹਨਾਂ ਨਾਲ ਗੱਲਬਾਤ ਕੀਤੀ। ਅਤੇ ਇੱਕ ਆਏ ਸੀਗੇ ਆਂਟੀ ਆਪਦੀ ਨੂੰਹ ਦਾ ਸੂਟ ਸਿਲਾਈ ਕਰਾਉਣਾ ਦੇਣ, ਅਤੇ ਉਹਨਾਂ ਨਾਲ ਡਿਸਕਸ ਕਰੀ। ਆ ਸੀਗਾ ਕੋਟਨ ਦਾ ਪ੍ਰਿੰਟ ਸੂਟ ਅਤੇ ਇਹ ਚਾਹੀਦਾ ਉਹਨਾਂ ਨੂੰ ਸੂਹਾ। ਪਹਿਲਾਂ ਤਾਂ ਮੈਂ ਜਵਾਬ ਦਿੰਦੀ ਸੀ ਕਿਉਂਕਿ ਮੇਰੇ ਕੋਲ ਹੋਰ ਵੀ ਕੱਪੜੇ ਪਏ ਨੇ, ਟਾਈਮ ਮੈਥੋਂ ਲੱਗਦਾ ਨਹੀਂ ਹੈਗਾ ਮਸ਼ੀਨ 'ਤੇ ਬੈਠਣ ਦਾ, ਬਹੁਤ ਜਾਣੀ ਕੰਮਾਂ ਦਾ ਨਾ ਉਹ ਹੋਇਆ ਪਿਆ ਗਾ। ਅਤੇ ਪਰ ਫਿਰ ਕਹਿੰਦੇ, ਉਹ ਕਹਿੰਦੇ ਵੀ ਨਿਗਾਹੇ ਜਾਣਾ ਹੈ ਨਾ ਜ਼ਰੂਰੀ ਆ, ਪਹਿਲਾਂ ਵੀ ਮੇਰੇ ਤੋਂ ਹੀ ਸਿਲਾਈ ਕਰਵਾਉਂਦੇ ਨੇ, ਅਤੇ ਤਾਂ ਕਰਕੇ ਫਿਰ ਮੈਨੂੰ ਮਜਬੂਰੀ 'ਚ ਨਾ ਫੜਨਾ ਪਿਆ ਵੀ ਜਦੋਂ ਪਹਿਲਾਂ ਵੀ ਅਗਲਾ ਵੀ ਨਾ ਆਪਾਂ ਤੋਂ ਕੰਮ ਕਰਵਾਉਂਦੇ ਆ ਨਾ, ਫਿਰ ਕਰਨਾ ਪੈਂਦਾ ਗਾ। ਅਤੇ ਚਲੋ ਮੈਂ ਕਿਹਾ ਸਿੰਪਲ ਸੂਟ ਹੀ ਆ ਵੀ ਕਿਹੜਾ ਜ਼ਿਆਦਾ ਟਾਈਮ ਲੱਗਣਾ, ਵੀ ਚਲੋ ਕਰ ਦਿੰਦੇ ਹੈਗੇ ਹੈ ਨਾ। ਅਤੇ ਚਲੋ ਜੀ, ਆਪਾਂ ਲੱਗਦੇ ਹਾਂ ਸੂਟ ਦੀ ਕਟਿੰਗ ਕਰਨ। ਜੋ ਵੀ ਮੇਰੀ ਵੀਡੀਓ ਫਸਟ ਟਾਈਮ ਦੇਖ ਰਿਹਾ, ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਅਤੇ ਅੱਗੇ ਵੀ ਆਪਣੇ ਚੈਨਲ ਨੂੰ ਹੈ ਨਾ ਸ਼ੇਅਰ ਕਰਿਆ ਕਰੋ ਹੈ ਨਾ ਆਪਦੇ ਫਰੈਂਡ ਸਰਕਲ 'ਚ, ਆਪਦੇ ਫੈਮਿਲੀ ਸਰਕਲ 'ਚ। ਆਪਣੀ ਕੋਈ ਵੀ ਵੀਡੀਓ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ, ਜ਼ਰੂਰ ਸ਼ੇਅਰ ਕਰਿਆ ਕਰੋ ਕੋਈ ਨਾ ਕੋਈ ਹੈ ਨਾ। ਅਤੇ ਚਲੋ ਜੀ, ਆਪਾਂ ਕਰਦੇ ਹੁਣ ਕੰਮ ਧੰਦੇ। ਬੱਚੇ ਗਏ ਨੇ ਸਕੂਲ ਅਤੇ ਬੱਚਿਆਂ ਦੇ ਆਉਣ ਤੱਕ ਮੇਰੀ ਸਲਾਹ ਮੈਂ ਸੂਟ ਕੱਟ ਕੇ ਲੱਗ ਜਾਂ ਸਿਲਾਈ ਕਰਨ ਹੈ ਨਾ, ਫਿਰ ਕਿਤੇ ਉਹ ਹੁੰਦਾ। ਜੇ ਕਿਤੇ ਬੱਚੇ ਆ ਜਾਣ ਫਿਰ ਤਾਂ ਬਿਲਕੁਲ ਵੀ ਨਹੀਂ ਸਿਲਾਈ ਦੇ ਕੰਮ 'ਤੇ ਲੱਗਿਆ ਜਾਂਦਾ ਹੈ ਨਾ। ਚਲੋ ਜੀ, ਆਪਾਂ ਕਰਦੇ ਹਾਂ ਕਟਾਈ।
Halo ji, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਸਵਾਗਤ ਹੈ ਤੁਹਾਡਾ Noor family vlog channel ਤੇ। ਤੇ ਮੈਂ ਪਹਿਲਾਂ ਜਿਹੜਾ ਨੇਮ ਸੀ ਪਹਿਲਾਂ ਵਾਲਾ ਲੈਤਾ ਸੀ, ਕਿਉਂਕਿ ਇਹ ਜਿਹੜਾ ਜਿਹੜੀ ਵੀਡੀਓ ਸੀ ਜਾਣੀ ਪਹਿਲਾਂ ਦੀ ਬਣੀ ਹੋਈ ਸੀਗੀ ਆਪਣੇ ਕੋਲੇ, ਅਤੇ ਨੇਮ ਮੈਂ ਚੇਂਜ ਕੀਤਾ ਸੀ ਬਾਅਦ 'ਚ, ਅਤੇ ਐਡੀਟਿੰਗ ਮੈਂ ਕਰ ਰਹੀ ਹਾਂ ਹੁਣ ਜਾਣੀ ਨੇਮ ਚੇਂਜ ਕਰਨ ਤੋਂ ਬਾਅਦ ਹੈ ਨਾ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ ਸੀ ਇੱਥੇ ਤਕਰੀਬਨ ਬਾਰਾਂ ਵੱਜ ਗਏ। ਅਤੇ ਇਸ ਦਿਨ ਨਾ ਜਦੋਂ ਆਪਾਂ ਨਾ ਇੱਦਾਂ ਹੋਈਏ ਵੀ ਆਪਾਂ ਨਾ ਸੂਟ ਵੀ ਚਲੋ ਹੈ ਨਾ ਬਣਾ ਦਾਂਗੇ, ਕੋਈ ਵੀ ਕੰਮ ਆਪਾਂ ਮੱਥ ਲਈਏ ਵੀ ਚਲੋ ਆਪਾਂ ਇੰਨੇ ਟਾਈਮ ਦੇ ਵਿੱਚ ਕਰ ਦਾਂਗੇ, ਪਰ ਉਹ ਕੰਮ ਹੁੰਦਾ ਵੀ ਨਹੀਂ ਹੈਗਾ ਨਾ। ਮੈਨੂੰ ਇੱਦਾਂ ਸੀ, ਮੈਂ ਕਿਹਾ ਚਲੋ ਹੈ ਨਾ ਸਾਰਾ ਦੋ ਘੰਟਿਆਂ ਦਾ ਕੰਮ ਆ ਕਟਿੰਗ ਵਗੈਰਾ ਕਰਕੇ ਸਿਲਾਈ ਕਰਨ ਦਾ ਹੈ ਨਾ। ਪਰ ਇਸ ਦਿਨ ਮੇਰੇ ਲਵੇ ਕੰਮ ਵਾਲੀਆਂ ਉੱਧਰ ਪਾਰਲਰ ਵਾਲੀਆਂ ਇੰਨੀਆਂ ਭੈਣਾਂ ਆਈਆਂ ਹੈ ਨਾ, ਖੁਦ ਮੈਨੂੰ ਆਪ ਨੂੰ ਇੱਦਾਂ ਹੋਣ ਲੱਗ ਗਿਆ ਵੀ ਮੇਰੇ ਤੋਂ ਸੂਟ ਅੱਜ ਨਹੀਂ ਬਣਨਾ ਹੈਗਾ ਹੈ ਨਾ। ਕੰਮ ਦੋਨੇ ਹੀ ਜ਼ਰੂਰੀ ਹੁੰਦੇ ਨੇ ਹੈ ਨਾ, ਇਹ ਨਹੀਂ ਹੈਗਾ ਵੀ ਆਪਾਂ ਇੱਧਰਲਾ ਸਿਲਾਈ ਆ ਮੇਰੇ ਕੋਲ ਅਤੇ ਮੈਂ ਉਹ ਕੰਮ ਜਵਾਬ ਦੇ ਤਾ ਮੇਰੇ ਤੋਂ ਹੈ ਨਾ ਉਹ ਚੀਜ਼ ਨਹੀਂ ਹੁੰਦੀ ਹੈਗੀ। ਅਤੇ ਮੈਨੂੰ ਬਸ ਇੱਦਾਂ ਹੋ ਜਾਂਦਾ ਵੀ ਚਲੋ ਜਦੋਂ ਹੈ ਨਾ ਆਇਆ ਕਸਟਮਰ ਚੱਲ ਕੇ ਨਾ, ਕਹਿੰਦੇ ਰੱਬ ਦਾ ਰੂਪ ਹੁੰਦਾ ਹੈ ਨਾ ਕਸਟਮਰ ਜਦੋਂ ਵੀ ਆਉਂਦੇ ਆ, ਅਤੇ ਮੇਰੇ ਤੋਂ ਜਵਾਬ ਨਹੀਂ ਦਿੱਤਾ ਜਾਂਦਾ ਹੈਗਾ ਜਦੋਂ ਹੈ ਨਾ ਮੈਂ ਇਹ ਸਿਲਾਈ ਦਾ ਕੰਮ ਚਾਹੇ ਮੈਂ ਜਮਾਂ ਨਾ ਘੰਟੇ ਤੱਕ ਵੀ ਕੰਮ ਦੇਣਾ, ਫਿਰ ਵੀ ਮੈਨੂੰ ਮਜਬੂਰੀ 'ਚ ਕਰਨਾ ਪੈਂਦਾ ਹੈਗਾ।
ਇੱਦਾਂ ਹੋ ਜਾਂਦਾ ਨਾ ਵੀ ਇੱਕ ਤਾਂ ਆਏ ਨੇ ਚੱਲ ਕੇ ਹੈ ਨਾ, ਦੂਜੀ ਗੱਲ ਵੀ ਹੈ ਨਾ ਜਦੋਂ ਆਪਾਂ ਕੰਮ ਤੋਰ ਹੀ ਰੱਖਿਆ ਫਿਰ ਆਪਾਂ ਨੂੰ ਜਵਾਬ ਦੇਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਹੈ ਨਾ। ਅਤੇ ਕਈ ਵਾਰੀ ਹੁੰਦਾ ਨਾ ਵੀ ਚਲੋ ਆਪਾਂ ਨਾ ਕਹਿ ਦਈਏ ਵੀ ਮੈਂ ਦਸ ਪੰਦਰਾਂ ਮਿੰਟਾਂ ਤੱਕ ਸੂਟ ਜਿਹੜਾ ਦੇਣਾ ਤਿਆਰ ਕਰਕੇ, ਫਿਰ ਇੱਕ ਅੱਧੀ ਵਾਰੀ ਮੇਰੇ ਤੋਂ ਹੋ ਵੀ ਜਾਂਦਾ, ਇਹੋ ਜਿਹੀ ਗੱਲ ਨਹੀਂ। ਅਤੇ ਪਰ ਇਹ ਮੈਨੂੰ ਐਂ ਸੀ ਵੀ ਚਲੋ ਆਪਾਂ ਨੇ ਸੁਬਾਹ ਦੇਣਾ ਹੈ ਨਾ, ਵੀ ਚਲੋ ਮੈਂ ਲੱਗ ਲਗਾ ਕੇ ਕੋਈ ਨਾ ਬਣਾ ਦੂੰਗੀ ਹੈ ਨਾ। ਪਰ ਇਸ ਦਿਨ ਇੰਨੀਆਂ ਭੈਣਾਂ ਆਈਆਂ, ਪਰ ਇਹੀ ਗੱਲ ਆ, ਜਿਸ ਟਾਈਮ ਜਿਸ ਦਿਨ ਆਪਾਂ ਫਰੀ ਵਾਂਗੂ ਹੋਈਏ ਕੋਈ ਵੀ ਕੰਮ ਨਹੀਂ ਆਉਂਦਾ ਹੈਗਾ ਹੈ ਨਾ। ਇਹ ਮੇਰੇ ਲਈ ਉੱਧਰ ਦੀ ਉਹ ਆ ਗਈ ਪਾਰਲਰ ਦੀ ਗੱਲ ਆ ਨਾ, ਜਦੋਂ ਵੀ ਕੋਈ ਆਏ ਹੋਵੇ ਜੇ ਫਰੀ ਵਾਂਗੂ ਆ ਹੈ ਨਾ, ਕਸਟਮਰ ਕੋਈ ਵੀ ਨਹੀਂ ਆਉਂਦਾ। ਪਰ ਇਸ ਦਿਨ ਥਰੈਡਿੰਗ ਵਾਲੀਆਂ ਭੈਣਾਂ ਇੰਨੀਆਂ ਆਈਆਂ, ਦੋ ਤਿੰਨ ਤਾਂ ਵੈਕਸ ਵਾਲੀਆਂ ਸੀਗੀਆਂ ਅਤੇ ਵਿੱਚ ਦੀ ਮੈਨੂੰ ਉਹ ਕਰਨਾ ਪੈ ਜਾਣੀ। ਸੂਟ ਜਿਹੜਾ ਮੈਂ ਕਹਿੰਦੀ ਸੀ ਮੈਂ ਦੋ ਘੰਟਿਆਂ 'ਚ ਸਿਲਾਈ ਕਰ ਦੂੰ, ਉਹ ਕੰਮ ਕਰਨ ਨੂੰ ਮੈਨੂੰ ਪੂਰਾ ਦਿਨ ਲੱਗ ਗਿਆ ਹੈ ਨਾ। ਵਿੱਚ ਦੀ ਜਦੋਂ ਉੱਠਣਾ ਕਰਨਾ, ਜਦੋਂ ਇੱਕ ਵਾਰੀ ਉੱਠ ਖੜ੍ਹੇ ਤਾਂ ਅੱਧਾ ਪੌਣਾ ਘੰਟਾ ਮਾਮੂਲੀ ਜਿਹੀ ਗੱਲ ਆ ਵੀ ਆਪਾਂ ਨੂੰ ਲੱਗ ਜਾਂਦਾ ਹੈ ਨਾ। ਅਤੇ ਚਲੋ ਜੀ ਕੋਈ ਗੱਲ ਨਹੀਂ, ਕੰਮ ਤਾਂ ਕਰਨਾ ਹੀ ਆ ਨਾ, ਕਹਿੰਦੇ ਹੁੰਦੇ ਕੰਮ ਤਾਂ ਬੰਦੇ ਦਾ ਭਾਗ ਹੁੰਦੇ ਆ ਨਾ। ਅਤੇ ਕੰਮ ਨਾਲ ਹੀ ਆ ਸਾਰਾ ਕੁਛ, ਜੇ ਆਪਣੇ ਕੋਲ ਕੰਮ ਹੋਊਗਾ ਤਾਂ ਸਾਰਾ ਕੁਛ ਹੀ ਆ ਨਾ, ਜੀਅ ਵੀ ਲੱਗਦਾ ਜਦੋਂ ਕੰਮ ਹੋਵੇ ਹੈ ਨਾ। ਮੇਰਾ ਬਿਲਕੁਲ ਵੀ ਮੇਰਾ ਫਰੀ ਬੈਠਣ ਨੂੰ ਤਾਂ ਮੈਨੂੰ ਬਿਲਕੁਲ ਵੀ ਨਹੀਂ ਮੇਰਾ ਜੀਅ ਕਰਦਾ ਵੀ ਮੈਨੂੰ ਇੱਦਾਂ ਹੁੰਦਾ।
ਲਓ ਜੀ, ਮੈਂ ਲੱਗੀ ਹੋਈ ਸੀ ਸਲਵਾਰ ਸਿਉਣ, ਬੇਟੀ ਆ ਗਈ ਸਕੂਲੋਂ। ਦੇਖੋ ਮੈਂ ਉੱਠੀ ਨਹੀਂ ਤੇ ਨਾਲ ਦੀ ਨਾਲ ਮੇਰੀ ਚੇਅਰ ਤੇ ਬਹਿ ਗਈ। ਹੁਣ ਸਿਆਵਾਂਗੀ ਤੂੰ? ਅਸੀਂ ਸਲਵਾਰ ਆਪਾਂ ਨੇ ਬਣਾਤੀ, ਇਕੱਲੀ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਮੂਹਰੀਆਂ ਬਸ। ਹੁਣ ਤਾਂ ਆ ਗਏ ਬੱਚੇ, ਚਾਹ ਚੂਹ ਬਣਾਉਂਦੇ ਆ ਪਹਿਲਾਂ। ਕੱਲ੍ਹ ਛੁੱਟੀ ਆ? ਕਾਹਦੀ ਛੁੱਟੀ ਕਰੀ ਹੈ?
ਈਦ।
ਹਾਂ, ਕੱਲ੍ਹ ਨੂੰ ਈਦ ਆ ਹਨਾ। ਹਾਂ, ਕੱਲ੍ਹ ਨੂੰ ਈਦ ਆ।
ਪਰਸੋਂ ਜਾ ਕੇ ਫਿਰ ਛੁੱਟੀਆਂ ਦੋ, ਫਿਰ ਸ਼ਾਇਦ ਜਾ ਕੇ ਫਿਰ ਫਿਰ ਛੁੱਟੀਆਂ।
ਜ਼ਿਆਦੇ ਨਹੀਂ ਰਹਿੰਦੇ ਆਪਣੇ ਉੱਧਰਲੀ ਸਾਈਡ ਤਾਂ, ਸਾਰਾ ਇਹ ਵਾਲਾ ਭਾਈਚਾਰਾ ਹੈ ਨਾ ਹੈਗਾ ਮਲੇਰਕੋਟਲੇ ਸਾਈਡ ਤਾਂ। ਅਤੇ ਸਾਡੇ ਇੱਧਰ ਇੰਨੇ ਹੈਗੇ ਨੇ ਪਰ ਇੰਨੇ ਘਰ ਨਹੀਂ ਹੈਗੇ। ਉੱਧਰ ਤਾਂ ਪਹਿਲਾਂ ਹੀ ਪਤਾ ਲੱਗ ਜਾਂਦਾ, ਨਾਲ ਬੱਚੇ ਪੜ੍ਹਦੇ ਹੁੰਦੇ ਸੀ ਹੈ ਨਾ, ਸਹੇਲੀਆਂ ਸਾਡੀਆਂ, ਅਤੇ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ ਵੀ ਹਾਂ ਹੈ ਨਾ ਈਦ ਆ ਗਈ। ਸਾਨੂੰ ਵੀ ਉਹਨਾਂ ਜਿੰਨਾ ਹੀ ਚਾਅ ਹੁੰਦਾ ਸੀ ਜਿੰਨਾ ਉਹਨਾਂ ਨੂੰ ਹੁੰਦਾ ਸੀਗਾ। ਅਤੇ ਸਾਡੇ ਸਕੂਲ 'ਚ ਮੈਡਮਾਂ ਚੂੜੀਆਂ ਚਾੜੀਆਂ ਪਵਾਉਂਦੀਆਂ ਉਹਨਾਂ ਦੇ ਕੁੜੀਆਂ ਦੇ ਨਾਲ, ਸਾਡੇ ਵੀ ਪਵਾ ਦਿੰਦੀਆਂ, ਮਹਿੰਦੀ ਲਗਵਾਉਂਦੀਆਂ ਸਕੂਲ 'ਚ ਮੈਡਮਾਂ।
ਹਾਂ। ਮੈਡਮਾਂ ਵੀ ਮੁਸਲਮਾਨਾਂ ਦੀ?
ਨਾ, ਮੈਡਮਾਂ ਦੂਜੀਆਂ ਸੀ ਅਤੇ ਬਸ ਊਂ ਲਗਵਾ ਦਿੰਦੀਆਂ ਕੁੜੀਆਂ ਦੇ ਵੀ ਚੱਲ ਇਹਨਾਂ ਦਾ ਤਿਉਹਾਰ ਆ ਤਾਂ ਕਰਕੇ।
ਇੱਕ ਕੁੜੀ ਆਪਣੇ ਸਕੂਲ ਚ ਮੈਨੂੰ ਲੱਗਦਾ ਸ਼ਾਇਦ।
ਸ਼ਾਇਦ ਹੋ ਸਕਦਾ ਅੱਗੇ ਜਾ ਕੇ ਮੇਰੇ ਵੀਡੀਓ ਵੀ ਮੇਰੀਆਂ ਸਹੇਲੀਆਂ ਕੋਈ ਨਾ ਕੋਈ ਦੇਖਣ ਲੱਗ ਜਾਣ, ਹਨਾ, ਮਿਲ ਜੇ ਕੋਈ ਨਾ ਕੋਈ ਸਹੇਲੀ। ਜਦੋਂ ਦੀ ਮੈਰਿਜ ਹੋਈ ਆ, ਉਸ ਤੋਂ ਬਾਅਦ ਤਾਂ ਕੋਈ ਵੀ ਨਹੀਂ, ਕੋਈ ਫਰੈਂਡ ਨਹੀਂ ਮਿਲੀ ਹੈਗੀ ਕੋਈ ਵੀ, ਜਿੰਨੀਆਂ ਵੀ ਕੁੜੀਆਂ ਮੇਰੇ ਨਾਲ ਪੜ੍ਹਦੀਆਂ ਸੀਗੀਆਂ। ਚਲੋ ਜੀ, ਆਪਾਂ ਚਾਹ ਚੂਹ ਬਣਾ ਦਈਏ। ਤੁਹਾਨੂੰ ਵੀ ਸਾਰਿਆਂ ਨੂੰ ਈਦ ਦੀਆਂ ਮੁਬਾਰਕਾਂ ਜੀ ਸਾਰਿਆਂ ਨੂੰ। ਤਿਉਹਾਰ ਤਾਂ ਸਾਰਿਆਂ ਦਾ ਸਾਂਝਾ ਹੁੰਦਾ ਹੈ ਨਾ, ਕੋਈ ਇਹ ਨਹੀਂ ਹੈਗਾ ਵੀ ਸਾਡਾ ਤਿਉਹਾਰ ਆ ਜਾਂ ਤੁਹਾਡਾ ਤਿਉਹਾਰ ਆ, ਇਹ ਚੀਜ਼ ਨਹੀਂ ਹੁੰਦੀ ਹੈਗੀ। ਤਿਉਹਾਰ ਸਾਰਿਆਂ ਦੇ ਸਾਂਝੇ ਹੁੰਦੇ ਹੈਗੇ, ਧਰਮ ਸਾਰਿਆਂ ਦਾ ਹੀ ਸਾਂਝਾ ਹੁੰਦਾ, ਇਹ ਚੀਜ਼ ਨਹੀਂ ਹੈਗੀ ਵੀ ਸਾਡਾ ਹੀ ਧਰਮ ਆ ਜਾਂ ਸਾਡਾ ਨਹੀਂ ਧਰਮ ਆ, ਹੈ ਨਾ। ਤੁਹਾਨੂੰ ਵੀ ਸਾਰਿਆਂ ਨੂੰ ਈਦ ਦੀਆਂ ਮੁਬਾਰਕਾਂ ਜੀ। ਚਲੋ ਜੀ, ਚਾਹ ਚੂਹ ਬਣਾ ਲਈਏ ਆਪਾਂ। ਹਾਂ, ਪਾਣੀ ਪੀਣਾ? ਹੋਰ ਲੈਣਾ? ਲਿਆ ਦਿੰਦੀ ਹਾਂ। ਘੜੇ ਦਾ ਪਾਣੀ ਸਵਾਦ ਲੱਗਦਾ। ਹਾਂ,
ਹਾਂ।
ਇਹਦਾ ਉਹ ਪਤਾ ਨਹੀਂ ਕਿੱਥੇ ਰੱਖਿਆ ਹੋਇਆ ਹੈਗਾ। ਲਓ ਜੀ, ਤੁਸੀਂ ਵੀ ਪੀਓ ਘੜੇ ਦਾ ਪਾਣੀ ਠੰਡਾ ਠੰਡਾ। ਉਹ ਗਲਾਸ 'ਚ ਪਵਾ, ਮਸ਼ੀਨ ਦੇ ਸਾਈਡ ਤੇ ਕਰ। ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਆ ਦੇਖੋ ਕਿਵੇਂ ਮੇਰੀ ਕੁਰਸੀ ਮੱਲੀ ਇਹਨੇ ਆ ਕੇ। ਐਂ ਕੰਮ ਹੋਰ ਰੁਕ ਜਾਂਦਾ ਨਾ। ਹੁਣ ਇਹਨੇ ਉੱਠਣਾ ਨਹੀਂ, ਬਸ ਇੱਕ ਘੰਟਾ ਇੱਥੇ ਬਹਿ ਕੇ ਮੋਬਾਇਲ ਦੇਖੂ, ਇੱਥੇ ਹੌਲੀ ਹੌਲੀ ਵਰਦੀ ਵੱਧ ਕਹਿ ਕਹਿ ਕੇ ਚੇਂਜ ਕਰੂਗੀ। ਚਲੋ ਜੀ, ਮਿਲਦੇ ਆ ਤੁਹਾਨੂੰ ਥੋੜ੍ਹਾ ਟਾਈਮ।
ਲਓ ਜੀ, ਇੱਥੇ ਬੱਚਿਆਂ ਨੂੰ ਰੋਟੀ ਖਵਾਉਣ ਤੋਂ ਬਾਅਦ ਚਾਹ ਵਗੈਰਾ ਬਣਾ ਕੇ ਦਿੱਤੀ। ਇੱਥੇ ਫਿਰ ਲੱਗ ਗਈ ਸੀ ਮੈਂ ਸਿਲਾਈ ਕਰਨ। ਵਿੱਚ ਦੀ ਇੱਥੇ ਵੀ ਮੇਰੇ ਕੋਲ ਕੋਈ ਭੈਣ ਆਈ ਸੀ, ਕੰਮ ਉਹਨਾਂ ਦਾ ਦਸ ਕੁ ਮਿੰਟਾਂ ਦਾ ਸੀ। ਉਹ ਬਾਹਰ ਆਵਾਜ਼ ਦੇ ਰਹੀ ਸੀ, ਮੈਂ ਬੇਟੀ ਨੂੰ ਕਹਿ ਰਹੀ ਸੀ, ਮੈਂ ਕਿਹਾ ਮਾੜਾ ਜਿਹਾ ਦੇਖ ਤਾਂ ਸਹੀ ਜਾ ਕੇ ਕੌਣ ਨੇ, ਹੈ ਨਾ। ਅਤੇ ਥਰੈਡਿੰਗ ਕਰਵਾਉਣੀ ਸੀ ਉਹਨਾਂ ਨੇ ਇਕੱਲੀ। ਬਸ ਉਹ ਕਰਨ ਤੋਂ ਬਾਅਦ ਮੈਂ ਦੁਬਾਰੇ ਤੋਂ ਫੇਰ ਆ ਕੇ ਜਲਦੀ ਜਿਹੜੇ ਮਸ਼ੀਨ 'ਤੇ ਬੈਠ ਗਈ ਸੀ। ਮੈਂ ਕਿਹਾ ਕਿਤੇ ਹੋਰ ਵੀ ਮੈਨੂੰ ਇਹੀ ਕੰਮ ਕਰਦੇ ਕਰਦੇ ਨਾ ਅੱਜ ਤੱਕ ਇੱਥੇ ਤਾਂ ਮੇਰਾ ਬਹੁਤ ਜਾਣੀ ਮਨ ਉਹ ਹੋਇਆ ਵੀ ਮੈਂ ਕਿੱਥੇ ਮਨ ਸੋਚਿਆ ਸੀਗਾ ਜਿਸ ਟਾਈਮ ਮੈਂ ਸੂਟ ਫੜਿਆ ਨਾ, ਤਾਂ ਮੇਰਾ ਵੀ ਚੱਲ ਕੋਈ ਗੱਲ ਨਹੀਂ, ਦੋ ਘੰਟਿਆਂ ਦਾ ਕੰਮ ਆ, ਕਿੱਡੀ ਕੁ ਗੱਲ ਆ ਵੀ ਮੈਂ ਕੱਢ ਦੂੰਗੀ। ਅਤੇ ਪਰ ਐਂ ਨਹੀਂ ਸੀ ਨਾ ਪਤਾ ਵੀ ਮੈਨੂੰ ਸਾਰਾ ਦਿਨ ਇਸੇ ਇੱਕ ਸੂਟ 'ਤੇ ਲੱਗ ਜੂਗਾ। ਅਤੇ ਲਓ ਜੀ, ਗਲਾ ਵਗੈਰਾ ਮੈਂ ਤਿਆਰ ਕਰਤਾ ਹੈ ਨਾ, ਅਤੇ ਬਸ ਨਾਲ ਦੀ ਨਾਲ ਆਪਾਂ ਪਲੋਈਆਂ ਵਗੈਰਾ ਪਾ ਕੇ ਸ਼ਰਟ ਹੋ ਜੂਗੀ ਆਪਣੀ ਸਿਲਾਈ। ਅਤੇ ਇੱਥੇ ਬੇਟੀ ਸਿੱਖਣ ਲੱਗੀ ਸੀ ਮੇਰੇ ਤੋਂ ਤਰਪਾਈ ਹੈ ਨਾ। ਕਹਿੰਦੀ ਮੇਰੇ ਕੋਲ ਆ ਕੇ ਬੈਠ ਗਈ, ਕਹਿੰਦੀ ਮੰਮਾ ਮੈਨੂੰ ਵੀ ਦੱਸੋ ਹੈ ਨਾ ਵੀ ਤਰਪਾਈ ਕਿੱਦਾਂ ਹੁੰਦੀ ਆ। ਕਹਿੰਦੀ ਕਈ ਵਾਰੀ ਹੁੰਦਾ ਨਾ ਵੀ ਜਿਵੇਂ ਆਪਦੇ ਇਹਦੇ ਸੂਟ ਵਗੈਰਾ ਹੁੰਦੇ ਆ, ਤਰਪਾਈ ਦਾ ਕਰਕੇ ਇੱਕ ਦੋ ਦੋ ਦਿਨ ਪਏ ਰਹਿੰਦੇ ਆ। ਕਹਿੰਦੀ ਮੈਂ ਤਰਪਾਈ ਕਰਕੇ ਆਪਦੇ ਕੱਪੜੇ ਦਾ ਪਾ ਲਿਆ ਕਰੂੰ ਹੈ ਨਾ। ਅਤੇ ਉਹੀ ਚੀਜ਼ ਇਹਨੂੰ ਮੈਂ ਦੱਸ ਰਹੀ ਸੀ ਵੀ ਕਿੱਧਰ ਨੂੰ ਟਾਂਕਾ ਚੱਕਣਾ ਜਾਂ ਕਿੰਨਾ ਕੁ ਕੱਪੜਾ ਲੈਣਾ ਹੈ ਨਾ, ਜਾਂ ਕਿੰਨਾ ਕੁ ਸੂਈ ਕਿੱਧਰ ਨੂੰ ਰੱਖਣੀ, ਉਹੀ ਚੀਜ਼ ਦੱਸ ਰਹੀ ਸੀ ਇਹਨੂੰ ਮੈਂ।
ਲਓ ਜੀ, ਸੱਤ ਵੱਜ ਗਏ ਸ਼ਾਮ ਦੇ ਤੇ ਸੂਟ ਮੈਂ ਕਰਤਾ ਸਿਲਾਈ, ਸਿਲਾਈ ਤਾਂ ਹੋ ਗਿਆ, ਤਰਪਾਈ ਰਹਿ ਗਈ, ਇੰਟਰਲੋਕ ਰਹਿ ਗਈ, ਉਹ ਆਪਾਂ ਕਰਾਂਗੇ ਖਾਣਾ ਖੁਣਾ ਬਣਾ ਕੇ। ਕੰਮ ਹਾਲੇ ਮੇਰਾ ਸਾਰਾ ਉੱਦਾਂ ਹੀ ਪਿਆ ਗਾ। ਸੂਟ ਮੈਂ ਕਰਤਾ ਸਟਿਚ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਆਹ ਦੇਖੋ, ਆਪਣਾ ਹੋ ਗਿਆ ਆਪਣੇ ਸਲਵਾਰ ਬਾਟਮ ਇਹਦੀ ਹੈਗੀ ਆ ਆਹ ਵਾਲੀ। ਤਰਪਾਈ ਰਹਿ ਗਈ ਤੇ ਤਰਪਾਈ ਰਹਿ ਗਈ, ਮੇਰੇ ਹਲੇ ਪਾਏ ਪਏ ਨੇ ਮਸ਼ੀਨ 'ਚ ਕੱਪੜੇ, ਉਹ ਵੀ ਹਲੇ ਮੈਂ ਕੱਢਣੇ ਆ। ਤੇ ਕਿਚਨ ਦਾ ਕੰਮ ਵੀ ਮੇਰਾ ਸਾਰਾ ਪਿਆ, ਸਾਰਾ ਹੋ ਗਿਆ ਜੀ ਨਾ। ਮੈਂ ਸੁਬਾਹ ਜਲਦੀ ਦੇਣਾ ਸੀ, ਸੁਬਾਹ ਅਸੀਂ ਜਾਣਾ ਹਨਾ ਭੋਗ ਤੇ, ਤਾਂ ਕਰਕੇ ਮੈਂ ਕਿਹਾ ਚਲੋ ਸ਼ਾਮ ਨੂੰ ਤਿਆਰ ਕਰਕੇ ਪਾਉਂ, ਨਹੀਂ ਤਾਂ ਸੁਬਾਹ ਜਲਦੀ ਉੱਠ ਕੇ ਮੈਂ ਕਰ ਦੇਣਾ ਸੀ। ਚਲੋ ਕੋਈ ਗੱਲ ਨਹੀਂ, ਸੂਟ ਸਟਿਚ ਹੋ ਗਿਆ। ਹੁਣ ਆਪਾਂ ਬਣਾ ਲਈਏ ਖਾਣਾ ਵਗੈਰਾ। ਦਾਲ ਧਰਨੀ ਆਪਾਂ ਮੂੰਗੀ ਮਸਰੀ ਦੀ। ਕੱਟਣ ਕਰਨ ਨੂੰ ਟਾਈਮ ਲੱਗਦਾ ਹੁੰਦਾ, ਦਾਲ ਕੱਟਣ ਕਰਨ ਨੂੰ ਟਾਈਮ ਲੱਗਦਾ ਹੁੰਦਾ, ਕੱਟਣ ਵਾਲੀ ਦਾਲ ਆਪਣੀ ਹੈ ਨਹੀਂ। ਸਿੱਧਾ ਬਾਸ਼ ਕੀਤੀ, ਧੋਤੀ ਤੇ ਬਸ ਧਰੀ।
ਲਓ ਜੀ, ਸੂਟ ਵਗੈਰਾ ਤਿਆਰ ਕਰਨ ਤੋਂ ਬਾਅਦ ਮੈਂ ਵਿੱਚ ਜਿਹੜੇ ਮਸ਼ੀਨ ਵਾਲੇ ਕੱਪੜੇ ਸੀ ਆਪਣੇ, ਉਹ ਲੱਗ ਗਈ ਸੀ ਕੱਢਣ। ਬਸ ਇਕੱਲੇ ਮੈਂ ਡਰੈਰ ਕਰਕੇ ਰੱਖ ਦਿੱਤੇ ਸੀ, ਮੈਂ ਕਿਹਾ ਚਲੋ ਸੁੱਕਣੇ ਸੁਬਾਹ ਪਾ ਦਾਂਗੇ ਹੈ ਨਾ ਉਹਨਾਂ ਨੂੰ। ਅਤੇ ਇੱਥੇ ਮੈਂ ਬਣਾਈ ਸੀ ਦਾਲ ਮੂੰਗੀ ਮਸਰੀ ਦੀ ਹੈ ਨਾ, ਉਹਨੂੰ ਲੱਗੀ ਸੀ ਮੈਂ ਤੜਕਾ ਲਗਾਉਣ। ਤੜਕਾ ਇੱਥੇ ਮੈਂ ਲਗਾਉਣ ਲੱਗੀ ਸੀ ਦੇਸੀ ਘਿਓ ਦਾ। ਅਤੇ ਆਟਾ ਵਗੈਰਾ ਵੀ ਦੇਖੋ ਇੱਥੇ ਮੈਂ ਗੁੰਨ ਕੇ ਰੱਖ ਲਿਆ ਸੀ, ਅਤੇ ਕੁਛ ਜਿਹੜੇ ਆਪਣੇ ਚਾਹ ਵਾਲੇ ਬਰਤਨ ਵਗੈਰਾ ਸੀ, ਭਾਂਡੇ ਸਾਰੇ, ਉਹ ਵੀ ਮੈਂ ਸਾਫ਼ ਕਰਤੇ ਸੀਗੇ। ਅਤੇ ਬਸ ਇਕੱਲੇ ਜਿਹੜੇ ਆਪਣੇ ਦਾਲ ਵਗੈਰਾ ਬਣਾਉਂਦੇ ਆ, ਜਿਵੇਂ ਕਿ ਹੈ ਨਾ ਪਲੇਟਾਂ ਵਗੈਰਾ ਹੁੰਦੀਆਂ ਨੇ, ਬਸ ਕੁਛ ਇੱਦਾਂ ਦੇ ਰਹਿ ਜਾਣਗੇ ਆਪਣੇ ਬਰਤਨ ਸਾਫ਼ ਕਰਨ ਵਾਲੇ। ਅਤੇ ਬਸ ਮੈਂ ਮਸਾਲਾ ਚੀਰਿਆ ਸੀ ਇਕੱਲੇ ਪਿਆਜ਼ ਅਤੇ ਦੋ ਤਿੰਨ ਕੁ ਕਲੀਆਂ ਲਈਆਂ ਸੀ ਮੈਂ ਲਸਣ ਦੀਆਂ, ਮੋਟੀ ਮੋਟੀ ਜਿਹੀ ਲਸਣ ਸੀ, ਫਿਰ ਮੈਂ ਦੋ ਤਿੰਨ ਕਲੀਆਂ ਹੀ ਲਈਆਂ ਸੀ ਉਹਦੀਆਂ। ਅਤੇ ਗੈਸ ਮੈਂ ਕਰਤਾ ਸੀ ਥੋੜ੍ਹਾ ਜਿਹਾ ਸਿਮ, ਮੈਂ ਕਿਹਾ ਚਲੋ ਇੰਨੇ ਵੀ ਆਪਣਾ ਮਸਾਲਾ ਭੁੰਨੂ, ਇੰਨੇ ਟਾਈਮ ਦੇ ਵਿੱਚ ਮੈਂ ਜਿਹੜੇ ਟਮਾਟਰ ਨੇ ਵੀ ਉਹ ਕੱਟ ਕਰਕੇ ਰੱਖ ਲਊ। ਟਮਾਟਰ ਤੋਂ ਬਿਨਾਂ ਕੋਈ ਵੀ ਦਾਲ ਆ ਨਾ ਵਧੀਆ ਨਹੀਂ ਲੱਗਦੀ, ਮੈਨੂੰ ਤਾਂ ਬਿਲਕੁਲ ਵੀ ਨਹੀਂ ਪਸੰਦ ਹੈਗੀ। ਅਤੇ ਬਸ ਮੁੱਕਣ ਨਹੀਂ ਦਿੰਦੀ, ਮੈਂ ਤਾਂ ਪਹਿਲਾਂ ਟਮਾਟਰ ਮੰਗਵਾ ਲੈਂਦੀ ਹੈਗੀ। ਅਤੇ ਨਾਲ ਦੀ ਨਾਲ ਮੈਂ ਇੱਥੇ ਕੁਛ ਲਊਂਗੀ ਹਰੀਆਂ ਮਿਰਚਾਂ ਕੱਟ ਕੇ। ਹਰੀਆਂ ਮਿਰਚਾਂ ਨਾ ਇੰਨੀਆਂ ਜ਼ਿਆਦਾ ਕੌੜੀਆਂ ਨਹੀਂ ਹੈਗੀਆਂ ਸੀਗੀਆਂ, ਅਤੇ ਮੈਂ ਕਿਹਾ ਵੀ ਤਾਂ ਕਰਕੇ ਮੈਂ ਪੰਜ ਛੇ ਮਿਰਚਾਂ ਨੇ ਜਿਹੜੀਆਂ ਪਾ ਲਈਆਂ ਸੀਗੀਆਂ। ਰੰਗਤ ਜਿਹੀ ਸੋਹਣੀ ਹੋ ਜਾਂਦੀ ਨਾ ਦਾਲ ਦੀ, ਜਿਵੇਂ ਪੀਲੀ ਦਾਲ ਹੁੰਦੀ ਆ, ਨਾਲ ਰੈੱਡ ਟਮਾਟਰ, ਹਰੀਆਂ ਮਿਰਚਾਂ ਅਤੇ ਨਾਲ ਕੁਛ ਧਨੀਆ ਸੀਗਾ ਇੱਥੇ, ਮੈਂ ਉਹ ਕੱਟ ਕਰਕੇ ਰੱਖ ਲੂੰਗੀ ਇੱਥੇ। ਤੜਕਾ ਲਗਾਉਣ ਤੋਂ ਬਾਅਦ ਬਸ ਥੋੜ੍ਹੀ ਜਿਹੀ ਦਾਲ ਮੇਰੇ ਕੋਲ ਇੱਥੇ ਗਾੜ੍ਹੀ ਵੀ ਸੀਗੀ, ਮੈਂ ਕਿਹਾ ਇੱਕ ਵਾਰੀ ਤੜਕਾ ਲਗਾ ਦਈਏ, ਫਿਰ ਮੈਂ ਬਾਅਦ 'ਚ ਦੇਖੂੰਗੀ ਕਿੰਨੀ ਕੁ ਵੀ ਜੇ ਗਾੜ੍ਹੀ ਹੋਈ ਥੋੜ੍ਹਾ ਜਿਹਾ ਗਰਮ ਕਰਕੇ ਆਪਾਂ ਉਹਦੇ ਵਿੱਚ ਪਾ ਦਾਂਗੇ ਪਾਣੀ। ਅਤੇ ਲਓ ਜੀ, ਮਸਾਲਾ ਆਪਣਾ ਭੁੰਨ ਰਿਹਾ ਸੀ, ਇਹਨੇ ਨਾਲ ਨਾਲ ਮੈਂ ਜਿਹੜੇ ਆਪਣੇ ਬਰਤਨ ਵਗੈਰਾ ਸੀ ਉਹ ਮੈਂ ਲੱਗੀ ਸੀ ਚੱਕਣ ਕਰਨ। ਅਤੇ ਲਓ ਜੀ, ਤੜਕਾ ਆਪਣਾ ਭੁੰਨਿਆ ਗਿਆ। ਮੈਂ ਬਸ ਇੱਦਾਂ ਹੀ ਜਿਹੜਾ ਤੜਕਾ ਉਹ ਦਾਲ ਨੂੰ ਹਮੇਸ਼ਾ ਲਗਵਾਉਂਦੀ ਹਾਂ ਹੈ ਨਾ। ਅਤੇ ਕੁਛ ਬਸ ਇੱਥੇ ਦਾਲ ਕੱਢ ਕੇ ਕੜਾਹੀ ਦੇ ਵਿੱਚ ਪਾ ਕੇ ਮੈਂ ਨਾ ਜਿੰਨਾ ਵੀ ਮਸਾਲਾ ਕੜਾਹੀ 'ਚ ਕਈ ਵਾਰ ਲੱਗਿਆ ਰਹਿ ਜਾਂਦਾ ਵੀ ਸਾਰਾ ਮੈਂ ਇੱਦਾਂ ਹੀ ਜਿਹੜਾ ਵਿੱਚ ਦੁਬਾਰੇ ਤੋਂ ਪਾ ਦਿੰਦੀ ਹੁੰਦੀ ਹਾਂ। ਅਤੇ ਲਓ ਜੀ, ਦਾਲ ਆਪਣੀ ਬਣ ਕੇ ਹੋ ਚੁੱਕੀ ਆ ਤਿਆਰ। ਇਹ ਤੋਂ ਬਾਅਦ ਬਸ ਰੋਟੀ ਦਾ ਕੰਮ ਰਹਿ ਜੂ ਇਕੱਲਾ ਆਪਣਾ। ਅਤੇ ਇੱਥੇ ਮੈਂ ਲੱਗੀ ਸੀਗੀ ਨਾ, ਸੇਮੀਆਂ ਸੀਗੀਆਂ ਢੋਲੀ ਦੇ ਵਿੱਚ ਪਈਆਂ, ਸੇਮੀਆਂ ਤਾਂ ਰਹੀਆਂ ਸੀ ਥੋੜ੍ਹੀਆਂ ਜਿਹੀਆਂ, ਪਰ ਢੋਲੀ ਸੀਗੀ ਵੱਡੀ ਸਾਰੀ। ਅਤੇ ਮੈਂ ਕਿਹਾ ਚਲੋ ਨਾ ਇਹਨੂੰ ਆਪਾਂ ਇੱਕ ਡੱਬੇ ਦੇ ਵਿੱਚ ਕੱਢ ਦਈਏ। ਮੇਰੇ ਕੋਲ ਦੋ ਕਿੱਲੋ ਵਾਲਾ ਸੀਗਾ ਇਹ ਡੱਬਾ ਖਾਲੀ ਪਿਆ, ਅਤੇ ਮੈਂ ਕਿਹਾ ਚਲੋ ਆਪਾਂ ਇਹਦੇ ਵਿੱਚ ਕੱਢ ਦਈਏ, ਜੇ ਢੋਲੀ ਆਪਣੀ ਹੋ ਜੂਗੀ ਫਰੀ। ਅਤੇ ਜਿਹੜੇ ਇੱਥੇ ਮੈਂ ਆਹ ਦੇਖੋ ਇੱਧਰ ਨੂਰ ਨੂੰ ਦੇਖ ਰਹੀ ਸੀ ਮੈਂ, ਦੇਖੋ ਉੱਧਰ ਸੂਟ ਸਿਲਾਈ ਕਰਵਾ ਕੇ ਲਿਆਈ ਹੈ ਦੂਜੀ ਬੇਟੀ ਤੋਂ, ਪਾਈ ਫਿਰਦੀ ਸੀ ਆਪਦੇ ਚਾਚੂ ਨਾਲ ਫਿਰ ਰਹੀ ਸੀ ਇੱਥੇ ਇਹ। ਅਤੇ ਉਹ ਮੈਂ ਬਸ ਨਾ ਇੱਥੇ ਸੇਮੀਆਂ ਢੋਲੀ ਦੇ ਵਿੱਚ ਕੱਢ ਕੇ ਢੋਲੀ ਕਰੂੰ ਕੱਪੜੇ ਨਾਲ ਸਾਫ਼। ਜਿਹੜੇ ਆਪਣੇ ਸਾਹਮਣੇ ਡੱਬੇ ਤੁਹਾਨੂੰ ਵੀ ਦਿਖ ਰਹੇ ਹੋਣਗੇ ਨਾ ਪਏ ਸੀ, ਜਿਹੜਾ ਆਪਣੇ ਸਾਫ਼ ਕੀਤੇ ਸੀਗੇ, ਅਤੇ ਮੈਂ ਸਾਰੇ ਡੱਬੇ ਹੈ ਨਾ ਯਾਨੀ ਕਿ ਨਾ ਸੈੱਟ ਕਰਕੇ ਢੋਲੀ ਦੇ ਵਿੱਚ ਰੱਖ ਦੂੰ, ਤਾਂ ਕਿ ਜਦੋਂ ਵੀ ਆਪਾਂ ਨੂੰ ਉਹਨਾਂ ਦੀ ਲੋੜ ਪਵੇ ਹੈ ਨਾ, ਆਪਾਂ ਆਸਾਨੀ ਨਾਲ ਆਪਾਂ ਨੂੰ ਮਿਲ ਜਾਣ। ਅਤੇ ਬਾਕੀ ਇੱਦਾਂ ਹੁੰਦਾ ਵੀ ਸਾਫ਼ ਕੀਤੇ ਹੋਏ ਨੇ, ਹੁਣ ਬੰਦ ਕਰਕੇ ਢੋਲੀ ਦੇ ਵਿੱਚ ਰੱਖ ਦਾਂਗੇ, ਆਪਾਂ ਨੂੰ ਨਾ ਇੱਦਾਂ ਵੀ ਨਹੀਂ ਹੋਊਗਾ ਵੀ ਦੁਬਾਰੇ ਧੋਣੇ ਨੇ ਜਾਂ ਕਈ ਵਾਰ ਜਿਵੇਂ ਕੋਈ ਚੀਜ਼ ਹੈ ਨਾ ਵਿੱਚ ਵੜ ਕੇ ਬਹਿ ਜੇ ਹੈ ਨਾ, ਉਸ ਚੀਜ਼ ਦਾ ਥੋੜ੍ਹਾ ਜਿਹਾ ਡਰ ਰਹਿੰਦਾ ਵੀ ਹੁਣ ਗਰਮੀ ਆ ਗਈਆਂ, ਛਿਪਕਲੀਆਂ, ਮੱਛਰ, ਕੁਛ ਇੱਦਾਂ ਦਾ ਹੁਣ ਚੱਲਿਆ ਕਰੂ ਸਾਰਾ ਕੁਛ।
ਤੇ ਲਓ ਜੀ, ਸਾਰੇ ਡੱਬਿਆਂ ਦੇ ਮੈਂ ਢੱਕਣ ਵਗੈਰਾ ਲਾ ਕੇ ਸੈੱਟ ਕਰਕੇ ਉਹ ਮੈਂ ਰੱਖ ਦੂੰਗੀ ਢੋਲੀ ਦੇ ਵਿੱਚ। ਤੇ ਡੱਬੇ ਅੱਜ ਮੇਰੇ ਇੱਥੇ ਕਾਫੀ ਫ੍ਰੀ ਹੋ ਗਏ ਸੀਗੇ। ਤੇ ਲਓ ਜੀ, ਡੱਬੇ ਵਗੈਰਾ ਸੈੱਟ ਕਰਨ ਤੋਂ ਬਾਅਦ ਮੈਂ ਇੱਥੇ ਬਸ ਰੋਟੀ ਵੀ ਬਣਾਤੀ, ਸਾਰਾ ਕੰਮ ਕਰਕੇ ਫ੍ਰੀ ਹੋ ਕੇ। ਇਹਨਾਂ ਦੇ ਪਾਪਾ ਨਹੀਂ ਆਏ ਸੀ, ਮੈਂ ਇੱਥੇ ਲੱਗੀ ਸੀ ਸੂਟ ਨੂੰ ਤਰਪਾਈ ਕਰਨ। ਤੇ ਲਓ ਜੀ, ਆਪਾਂ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ। ਜੇਕਰ ਤੁਸੀਂ ਮੇਰੀ ਵੀਡੀਓ ਫਸਟ ਟਾਈਮ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ।